ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਰਣਜੀਤ ਸਿੰਘ ਰੰਧਾਵਾ ਤੇ ਤੁਹਾਡਾ ਸਵਾਗਤ ਹੈ ਜੀ ਸਾਡੇ PanjabFresh ਦੇ YouTube channel ਤੇ। ਇਹ ਹੈ ਸਾਡਾ ਫਸਟ ਵੀਡੀਓ ਵਲੌਗ, ਜਿਹਦੇ ਵਿੱਚ ਅਸੀਂ ਤੁਹਾਡੇ ਨਾਲ ਬਾਗਬਾਨੀ ਬਾਰੇ ਬਹੁਤ ਸਾਰੀ ਜਾਣਕਾਰੀ ਸ਼ੇਅਰ ਕਰਾਂਗੇ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ, ਕਿਉਂਕਿ ਹੁਣ ਇਸ ਚੈਨਲ ਤੇ ਤੁਹਾਨੂੰ ਮਿਲਿਆ ਕਰੂਗੀ ਪੰਜਾਬ ਦੇ ਵਿੱਚ ਨਵੀਆਂ ਤਕਨੀਕਾਂ ਦੇ ਨਾਲ ਖੇਤੀ ਕਰਨ ਦੀ ਬਹੁਤ ਸਾਰੀ ਜਾਣਕਾਰੀ। ਤੁਹਾਨੂੰ ਕੋਈ ਵੀ ਤੁਹਾਡੇ ਕੁਐਸਚਨਸ ਹੋਣਗੇ, ਅਸੀਂ ਉਹਨਾਂ ਨੂੰ ਆਨਸਰ ਕਰਾਂਗੇ। ਇਸ ਚੈਨਲ ਦੇ ਥਰੂ ਮੈਂ ਖੁਦ ਕੋਸ਼ਿਸ਼ ਕਰਾਂਗਾ ਕਿ ਤੁਹਾਨੂੰ ਜੋ ਵੀ ਪੰਜਾਬ ਦੇ ਵਿੱਚ ਬਾਗਬਾਨੀ ਦੇ ਰਿਲੇਟਡ ਨਵੀਆਂ ਟੈਕਨੀਕਾਂ ਬਾਰੇ ਜਾਂ ਹੋਰ ਵੀ ਨਵੀਆਂ ਵੈਰਾਈਟੀਜ਼ ਬਾਰੇ ਜੋ ਵੀ ਲੋੜੀਂਦੀ ਜਾਣਕਾਰੀ ਹੈ, ਤੁਹਾਡੇ ਤੱਕ ਮੁਹੱਈਆ ਕਰਵਾਈ ਜਾਵੇ। ਨਾਲ ਦੀ ਨਾਲ ਹੀ ਮੇਰੀ ਇਹ ਵੀ ਕੋਸ਼ਿਸ਼ ਰਹੇਗੀ ਕਿ ਅਸੀਂ ਇਸ ਚੈਨਲ ਦੇ ਉੱਪਰ ਇਕੱਲੇ ਪੰਜਾਬ ਨਹੀਂ, ਦੁਨੀਆ ਭਰ ਦੇ ਵਿੱਚੋਂ ਜੋ ਵੀ ਖੇਤੀਬਾੜੀ ਜਾਂ ਬਾਗਬਾਨੀ ਦੇ ਰਿਲੇਟਡ ਐਕਸਪਰਟਸ ਨੇ, ਜੋ ਜਿਨ੍ਹਾਂ ਨੇ ਵੱਖ-ਵੱਖ ਖੇਤਰਾਂ ਦੇ ਵਿੱਚ ਉਹਨਾਂ ਨੂੰ ਤਜਰਬਾ ਹਾਸਲ ਕੀਤਾ, ਉਹਨਾਂ ਨੂੰ ਇਸ ਚੈਨਲ ਤੇ ਲਿਆ ਕੇ ਉਹਨਾਂ ਦੇ ਨਾਲ ਪੋਡਕਾਸਟ ਵੀ ਕਰਾਂਗੇ, ਤਾਂ ਜੋ ਅਸੀਂ ਉਹਨਾਂ ਤੋਂ ਸਿੱਖ ਸਕੀਏ ਤੇ ਉਹਨਾਂ ਤੋਂ ਨਵੀਆਂ ਗੱਲਾਂ ਪੰਜਾਬ ਦੀ ਖੇਤੀ ਵਿੱਚ ਅਪਣਾ ਸਕੀਏ। ਜਿਹੜਾ ਸਾਡਾ PanjabFresh ਦਾ ਇੰਸਟਾਗ੍ਰਾਮ ਪੇਜ ਆ, ਉਹਦੇ ਥਰੂ ਸਾਨੂੰ ਬਹੁਤ ਸਾਰੇ ਨੌਜਵਾਨ ਵੀਰਾਂ ਦੇ, ਸਪੈਸ਼ਲੀ ਯੂ ਐਸ, ਕੈਨੇਡਾ, ਆਸਟ੍ਰੇਲੀਆ, ਇੱਥੋਂ ਮੈਨੂੰ ਕਾਲਸ ਆਉਂਦੀਆਂ ਨੇ। ਮੇਰੇ ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਪੰਜਾਬ ਦੀ ਨਵੀਂ ਪੀੜ੍ਹੀ ਅੱਜ ਬਹੁਤ ਜਾਗਰੂਕ ਹੋ ਰਹੀ ਹੈ। ਉਹਨਾਂ ਨੂੰ ਆਲਰੇਡੀ ਕਲਾਈਮੇਟ ਚੇਂਜ ਬਾਰੇ, ਵਾਟਰ ਟੇਬਲ ਡਿਪਲੀਸ਼ਨ ਬਾਰੇ, ਕਿ ਸਾਡਾ ਪਾਣੀ ਦਾ ਪੱਧਰ ਕਿਵੇਂ ਘੱਟ ਰਿਹਾ, ਉਹਦੇ ਬਾਰੇ ਬਹੁਤ ਅਵੇਅਰ ਨੇ। ਇਸ ਕਰਕੇ ਉਹ ਕੁਛ ਨਵਾਂ ਕਰਨਾ ਚਾਹੁੰਦੇ ਨੇ ਜਿਹੜਾ ਸਸਟੇਨੇਬਲ ਵੀ ਹੋਵੇ, ਪ੍ਰੋਫਿਟੇਬਲ ਵੀ ਹੋਵੇ, ਰਾਈਟ? ਸੋ ਅੱਜ ਦੇ ਇਸ ਵੀਡੀਓ ਵਿੱਚ ਅਸੀਂ ਸਭ ਤੋਂ ਪਹਿਲਾਂ ਮੈਂ ਦੋ ਤਿੰਨ ਗੱਲਾਂ ਡਿਸਕਸ ਕਰਨਾ ਚਾਹੁੰਦਾ ਕਿ ਜਿਹੜਾ ਸਭ ਤੋਂ ਮੋਸਟ ਕਾਮਨ ਕੁਐਸਚਨ ਸਾਨੂੰ ਮੈਨੂੰ ਫੋਨ ਕਾਲਸ 'ਤੇ ਪੁੱਛਿਆ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਅਸੀਂ ਬਾਗਬਾਨੀ ਕਰਨਾ ਚਾਹੁੰਦੇ ਹਾਂ, ਬਟ ਸਾਨੂੰ ਕੋਈ ਤਜਰਬਾ ਨਹੀਂ ਹੈ, ਅਸੀਂ ਕਿਵੇਂ ਸਟਾਰਟ ਕਰੀਏ, ਕਿੱਥੋਂ ਸਟਾਰਟ ਕਰੀਏ। ਸੋ ਅੱਜ ਮੈਂ ਤੁਹਾਨੂੰ ਦੱਸਾਂਗਾ ਤਿੰਨ ਸਭ ਤੋਂ ਇੰਪੋਰਟੈਂਟ ਗੱਲਾਂ, ਜੇ ਤੁਸੀਂ ਬਾਗਬਾਨੀ ਕਰਨਾ ਚਾਹੁੰਦੇ ਹੋ ਤਾਂ ਕਿਹੜੀਆਂ ਸਭ ਤੋਂ ਤਿੰਨ ਇੰਪੋਰਟੈਂਟ ਗੱਲਾਂ ਦਾ ਖਿਆਲ ਰੱਖਣਾ। ਨੰਬਰ ਵਨ ਥਿੰਗ, ਬਾਗਬਾਨੀ ਜਿਹੜਾ ਹੈਗਾ ਇੱਕ ਸਲੋ ਅਤੇ ਪੇਸ਼ੈਂਸ ਵਾਲਾ ਕੰਮ ਆ। ਜਿਵੇਂ ਆਪਾਂ ਐਨੂਅਲ ਕ੍ਰੌਪਸ ਕਰਦੇ ਹਾਂ, ਕਣਕ ਅਤੇ ਝੋਨਾ, ਉਹਨਾਂ ਦਾ ਇੱਕ ਸਾਲ ਦਾ cycle ਹੁੰਦਾ, ਤੁਸੀਂ ਲਾਉਂਦੇ ਆ, ਛੇ ਮਹੀਨੇ ਦੇ ਵਿੱਚ ਤੁਸੀਂ ਫਸਲ ਨੂੰ ਹਾਰਵੈਸਟ ਕਰ ਸਕਦੇ ਆ। ਜਿਹੜੀ ਬਾਗਬਾਨੀ ਆ, ਉਹ ਇਹ ਬਹੁਤ ਸਲੋ ਅਤੇ ਲੌਂਗ ਟਰਮ ਪ੍ਰੋਸੈਸ ਆ। ਕਈ ਵਾਰੀ sometimes it's even generational, like ਕਿ ਇੱਕ ਪੀੜ੍ਹੀ ਤੋਂ ਕੰਮ ਸਟਾਰਟ ਹੁੰਦਾ, ਦੂਜੀ ਪੀੜ੍ਹੀ ਤੱਕ ਜਾਂਦਾ, ਰਾਈਟ? ਸੋ ਇਸ ਕਰਕੇ ਜੇ ਤੁਸੀਂ ਬਾਗਬਾਨੀ ਕਰਨਾ ਚਾਹ ਰਹੇ ਹੋ ਤਾਂ ਸਭ ਤੋਂ ਪਹਿਲੀ ਚੀਜ਼ ਜਿਹੜੀ ਤੁਸੀਂ ਕਰਨੀ ਆ, ਤੁਸੀਂ ਇਹਦੇ ਵਿੱਚ ਕਾਹਲੇ ਨਹੀਂ ਪੈਣਾ, ਤੁਸੀਂ ਆਪ ਆਰਾਮ ਨਾਲ ਪੇਸ਼ੈਂਸ ਪੇਸ਼ੈਂਸ ਦੇ ਨਾਲ ਚੱਲਣਾ। ਅਸੀਂ ਜੇ ਤੁਹਾਡੇ ਕੋਲੇ ਦਸ ਏਕੜ ਦੀ ਜ਼ਮੀਨ ਹੈ ਮੰਨ ਲਓ, ਤਾਂ ਮੈਂ ਤੁਹਾਨੂੰ ਰੈਕਮੈਂਡ ਕਰੂੰਗਾ ਕਿ ਤੁਸੀਂ ਪਹਿਲੇ ਸਾਲ ਇੱਕ ਜਾਂ ਦੋ ਏਕੜ ਤੋਂ ਸਟਾਰਟ ਕਰੋ। ਤੁਸੀਂ ਉਹਦੇ ਵਿੱਚ ਜਿਹੜੀਆਂ ਵੀ ਤੁਸੀਂ ਕ੍ਰੌਪਸ ਕਰਨਾ ਚਾਹੁੰਦੇ ਹੋ, ਕ੍ਰੌਪਸ ਕਿਹੜੀਆਂ ਅਸੀਂ ਕਰ ਸਕਦੇ ਹਾਂ ਇਹਦੇ ਬਾਰੇ ਵੀ ਅਸੀਂ ਅੱਗੇ ਡਿਸਕਸ ਕਰਾਂਗੇ, ਬਟ ਜੋ ਵੀ ਤੁਸੀਂ ਕ੍ਰੌਪਸ ਕਰਨਾ ਚਾਹੁੰਦੇ ਹੋ, ਤੁਸੀਂ ਇੱਕ ਜਾਂ ਦੋ ਏਕੜ ਤੋਂ ਸਟਾਰਟ ਕਰੋ। ਪਹਿਲੇ ਦੋ ਸਾਲ ਉਹਨੂੰ ਪਹਿਲਾਂ ਪ੍ਰੋਪਰਲੀ ਇਸਟੈਬਲਿਸ਼ ਕਰਨ ਦਾ ਸਿੱਖੋ, ਉਹਨੂੰ ਐਸਟੈਬਲਿਸ਼ ਕਰੋ, ਉਹਦੇ ਬਾਰੇ ਸਿੱਖੋ। ਉਹਦੇ ਬਾਰੇ ਸਭ ਤੋਂ ਜ਼ਰੂਰੀ ਗੱਲ ਹੈ ਕਿ ਉਹਦੇ ਵਿੱਚ ਇਹ ਫਿਗਰ ਆਊਟ ਕਰੋ ਕਿ ਸਾਨੂੰ ਚੈਲੰਜਸ ਕਿਹੜੇ ਕਿਹੜੇ ਆਉਂਦੇ ਨੇ ਐਂਡ ਉਹਨਾਂ ਚੈਲੰਜਸ ਨੂੰ ਤੁਸੀਂ ਦੂਰ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਐਵੇਂ ਨਹੀਂ ਐਵੇਂ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਪਹਿਲੇ ਸਾਲ ਹੀ ਪੰਜ ਏਕੜ ਲਾ ਲਏ ਐਂਡ then ਤੁਹਾਨੂੰ ਕੁਛ ਚੈਲੰਜਸ ਆ ਗਏ ਐਂਡ then ਤੁਸੀਂ ਡਿਸਅਪੁਆਇੰਟ ਹੋ ਜਾਓਗੇ, ਤੁਹਾਨੂੰ ਲੱਗੇ ਕਿ ਸਾਡਾ ਅਸੀਂ ਇਨਵੈਸਟਮੈਂਟ ਵੀ ਕਰ ਲਈ ਹੈ, ਟਾਈਮ ਵੀ ਸਪੈਂਡ ਕੀਤਾ, ਇਨਕਮ ਵੀ ਖੇਤ ਦੇ ਵਿੱਚ ਰੁਕ ਗਈ ਅਤੇ ਸਾਡਾ ਸਾਡਾ ਨੁਕਸਾਨ ਹੋ ਗਿਆ। ਸੋ ਸੋ ਇਸ ਕਰਕੇ ਇਟਸ ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਥੋੜ੍ਹੇ ਰਕਬੇ ਤੋਂ ਸਟਾਰਟ ਕਰੋ। ਥੋੜ੍ਹੇ ਰਕਬੇ ਤੋਂ ਸਟਾਰਟ ਕਰਨ ਦੇ ਜਿਹੜੇ ਕੁਛ ਮੇਨ ਫਾਇਦੇ ਨੇ, ਉਹ ਮੈਂ ਤੁਹਾਨੂੰ ਦੱਸਦਾ। ਨੰਬਰ ਵਨ, ਜੇ ਤੁਹਾਡੇ ਕੋਲੇ ਦਸ ਏਕੜ ਦਾ ਪਲੋਟ ਹੈ, ਤੁਸੀਂ ਦਸ ਏਕੜ ਤੋਂ ਦਸ ਏਕੜ 'ਚ ਖੇਤੀ ਕਰਦੇ ਹੋ, ਮੈਂ ਤੁਹਾਨੂੰ ਰਿਕਮੈਂਡ ਕਰੂੰਗਾ ਤੁਸੀਂ ਤੁਸੀਂ ਪੰਜ ਸਾਲ ਦਾ ਪਲਾਨ ਬਣਾ ਕੇ ਦੋ ਦੋ ਏਕੜ ਹਰ ਸਾਲ ਲਾਓ। ਜਿਹੜੇ ਪਹਿਲੇ ਦੋ ਏਕੜ ਤੁਸੀਂ ਅੱਜ ਲਾਏ ਨੇ, ਪਹਿਲੀ ਗੱਲ ਤਾਂ ਤੁਹਾਨੂੰ ਜਿਹੜੇ ਬਾਕੀ ਦੇ ਅੱਠ ਏਕੜ ਨੇ, ਉਹਦੇ 'ਚੋਂ ਤੁਸੀਂ ਜੋ ਵੀ ਆਪਣੀ ਸਧਾਰਨ ਖੇਤੀ ਕਰ ਰਹੇ ਆ ਕਣਕ ਝੋਨੇ ਦੀ, ਉਹਦੇ ਥਰੂ ਤੁਹਾਨੂੰ ਆਮਦਨ ਆਉਂਦੀ ਰਹੇਗੀ। ਤੁਹਾਡੀ ਸਾਰੀ ਦੀ ਸਾਰੀ ਆਮਦਨ ਰੁਕੇਗੀ ਨਹੀਂ, ਕਿਉਂਕਿ ਜਦੋਂ ਤੁਸੀਂ ਬਾਗਬਾਨੀ ਸ਼ੁਰੂ ਕਰਦੇ ਆ, ਪਹਿਲੇ ਕੁਛ ਕੁਛ ਸਾਲਾਂ ਦੇ ਵਿੱਚ ਤੁਹਾਡੀ ਆਮਦਨ ਜ਼ਰੂਰ ਘਟਦੀ। ਸੋ ਉਹਦੇ ਜਿਹੜੇ ਤੁਹਾਡੇ ਇਸ ਕਰਕੇ ਤੁਹਾਡੀ ਆਮਦਨ ਇੱਕ ਸਟੈਡੀਨੈਸ ਬਣੀ ਰਹੇਗੀ ਤੁਹਾਡੀ ਆਮਦਨ ਦੇ ਵਿੱਚ। ਦੂਜਾ ਜਿਹੜਾ ਦੂਜਾ ਜਿਹੜਾ ਮੇਨ ਪੁਆਇੰਟ ਹੈਗਾ ਕਿ ਤੁਸੀਂ ਇੱਕ ਦੇਖ ਸਕਦੇ ਆ ਕਿ ਜਿਹੜੀ ਵਰਾਇਟੀਜ਼ ਮੈਂ ਲਗਾਈਆਂ ਨੇ, ਕੀ ਉਹ ਪਰਫੋਰਮ ਕਰ ਰਹੀਆਂ ਨੇ, ਕੀ ਚੈਲੰਜਸ ਆ ਰਹੇ ਨੇ, ਕੋਈ ਮੋਰਟੈਲਿਟੀ ਹੋ ਰਹੀ ਆ ਜਾਂ ਵਟਐਵਰ। ਸੋ ਉਹਦੇ ਨਾਲ ਤੁਹਾਨੂੰ ਤੁਸੀਂ ਤੁਸੀਂ ਸਲੋਲੀ ਉਹਦੇ ਬਾਰੇ ਲਰਨ ਕਰ ਸਕਦੇ ਆ। ਪਹਿਲੇ ਸਾਲ ਦੋ ਸਾਲ ਤੱਕ ਜੋ ਜਿਵੇਂ ਜਿਵੇਂ ਤੁਹਾਡਾ ਤਜਰਬਾ ਹੋਵੇਗਾ, ਤੁਸੀਂ ਅੱਗੇ ਅੱਗੇ ਉਹਨੂੰ ਐਕਸਪੈਂਡ ਕਰਦੇ ਰਹਿ ਸਕਦੇ। ਜੇ ਤੁਸੀਂ ਦੋ ਏਕੜ ਇੱਕ ਸਾਲ ਚਲਾਉਂਦੇ ਆ, ਤਾਂ ਪੰਜ ਸਾਲਾਂ ਦੇ ਵਿੱਚ ਤੁਸੀਂ ਆਪਣਾ ਸਾਰਾ ਰਕਬਾ ਖੇਤੀ ਤੋਂ ਆਮ ਖੇਤੀ ਤੋਂ ਬਾਗਬਾਨੀ ਵਿੱਚ ਕਨਵਰਟ ਕਰ ਸਕਦੇ ਹੋ। ਬਟ ਉਹਦੇ ਨਾਲ ਕੀ ਹੋਏਗਾ ਕਿ ਤੀਜੇ ਚੌਥੇ ਸਾਲ ਤੋਂ ਜਿਹੜਾ ਏਕੜ ਤੁਸੀਂ ਸਭ ਤੋਂ ਪਹਿਲਾਂ ਲਾਏ ਸੀ, ਹੁਣ ਉਹਦੇ ਤੋਂ ਇਨਕਮ ਆਉਣ ਲੱਗ ਜਾਏਗੀ। ਸੋ ਜੇ ਦੂਜੇ ਚੋਂ ਥੋੜ੍ਹੀ ਘੱਟ ਵੀ ਜਾਏਗੀ ਤਾਂ ਤੁਹਾਡੇ ਸਟਿਲ ਇੱਕ ਸਟੈਡੀ ਇਨਕਮ ਬਣੀ ਰਹੇ। ਸੈਕਿੰਡ, ਸਲੋ ਸਟਾਰਟ ਕਰਨ ਦਾ ਇਹ ਇੱਕ ਬਹੁਤ ਵੱਡਾ ਬੈਨੀਫਿਟ ਹੈ ਕਿ ਤੁਹਾਡੇ ਕੋਲੇ ਇੱਕ ਆਪਸ਼ਨ ਜਾਂ ਇੱਕ ਓਪਰਚੁਨਿਟੀ ਹੁੰਦੀ ਹੈ ਕਿ ਕੱਲ੍ਹ ਨੂੰ ਤੁਸੀਂ ਕੁਛ ਚੇਂਜ ਕਰਨਾ, ਤੁਸੀਂ ਕੋਈ ਨਵੀਂ ਕ੍ਰੌਪ ਕਰਨੀ ਆ। ਤੁਸੀਂ ਅੱਜ ਕੋਈ ਕ੍ਰੌਪ ਕਰ ਲਈ, ਤੁਹਾਨੂੰ ਲੱਗ ਰਿਹਾ ਕਿ ਚਾਰ ਤਿੰਨ ਚਾਰ ਸਾਲ ਬਾਅਦ ਤੁਹਾਨੂੰ ਲੱਗ ਰਿਹਾ ਕਿ ਸ਼ਾਇਦ ਇਹ ਇੰਨਾ ਵਧੀਆ ਡਿਸੀਜਨ ਨਹੀਂ ਸੀ, ਤੁਹਾਡੇ ਕੋਲੇ ਇਹ ਜਗ੍ਹਾ ਹੁੰਦੀ ਹੈ, ਰਾਈਟ? ਤੁਹਾਡੇ ਕੋਲੇ ਹਾਲੇ ਰੂਮ ਹੈਗਾ ਕਿ ਤੁਸੀਂ ਹੋਰ ਕੁਛ ਨਵਾਂ ਉਹਦੇ 'ਤੇ ਉਹਦੇ ਉੱਪਰ ਅਪਲਾਈ ਕਰ ਸਕਦੇ ਹੋ। ਸੋ ਇਸ ਕਰਕੇ ਜਿਹੜੇ ਫਸਟ ਐਂਡ ਫੋਰਮੋਸਟ ਥਿੰਗ ਆ, ਸਟਾਰਟ ਸਮਾਲ। ਤੁਸੀਂ ਕੁਛ ਵੀ ਕਰਨਾ ਚਾਹ ਰਹੇ ਆ, ਉਹਦੇ ਉੱਪਰ ਪ੍ਰੋਪਰ ਰਿਸਰਚ ਕਰੋ। ਐਂਡ ਸੈਕਿੰਡ ਜਿਹੜੀ ਮੇਨ ਗੱਲ ਹੈ ਕਿ ਜਿਹੜੇ ਵੀ ਆਪਾਂ ਫਲ ਉਗਾਉਣਾ ਆ, ਉਹਨੂੰ ਚੂਜ਼ ਕਰਨ ਦੇ ਵਿੱਚ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ। ਸਭ ਤੋਂ ਇੰਪੋਰਟੈਂਟ, ਸਭ ਤੋਂ ਫਸਟ ਫੈਕਟਰ ਹੈਗਾ ਤੁਹਾਡਾ soil and water quality testing. ਤੁਹਾਨੂੰ ਆਪਣੀ ਸੋਇਲ ਦਾ ਟੈਕਸਚਰ ਪਤਾ ਹੋਣਾ ਚਾਹੀਦਾ ਕਿ ਸਾਡੇ ਜਿਹੜੀ ਜ਼ਮੀਨ ਆ ਉਹ ਕਿਸ ਤਰ੍ਹਾਂ ਦੀ, ਉਹ ਰੇਤਲੀ ਆ ਜਾਂ ਭਾਰੀ ਜ਼ਮੀਨ ਆ। ਤੁਹਾਡੇ ਕੋਲੇ ਆਪਣੇ ਪਾਣੀ ਦੀ ਰਿਪੋਰਟ ਹੋਣੀ ਚਾਹੀਦੀ ਕਿ ਸਾਡਾ ਪਾਣੀ ਕਿਸ ਤਰ੍ਹਾਂ ਦਾ। ਜੇਕਰ ਤੁਹਾਡਾ ਪਾਣੀ ਖਾਰਾ ਆ, ਤੁਹਾਡੀ ਮੋਟਰ ਦਾ ਪਾਣੀ ਖਾਰਾ ਆ, ਤਾਂ ਤੁਹਾਨੂੰ ਨਹਿਰੀ ਪਾਣੀ ਦਾ ਪ੍ਰਬੰਧ ਹੋਣਾ ਬਹੁਤ ਜ਼ਰੂਰੀ ਹੈ। ਸੈਕਿੰਡ ਫੈਕਟਰ ਜਿਹੜਾ ਹੈਗਾ ਇਹਦੇ ਵਿੱਚ, ਤੁਹਾਨੂੰ ਆਪਣੀ ਕਲਾਈਮੈਟਿਕ ਜ਼ੋਨ ਬਾਰੇ ਪਤਾ ਹੋਣਾ ਚਾਹੀਦਾ। ਭਾਵੇਂ ਕਿ ਪੰਜਾਬ ਜੀਓਗ੍ਰਾਫਿਕਲੀ ਕੋਈ ਬਹੁਤ ਵੱਡਾ ਏਰੀਆ ਨਹੀਂ ਹੈਗਾ, ਬਟ ਸਟਿਲ ਪੰਜਾਬ ਦੇ ਵਿੱਚ ਮਲਟੀਪਲ ਕਲਾਈਮੈਟਿਕ ਜ਼ੋਨਸ ਨੇ। ਜੇ ਤੁਸੀਂ ਉੱਪਰੋਂ ਦੇਖੋ ਤਾਂ ਪਠਾਨਕੋਟ ਵਾਲੀ ਸਾਈਡ ਇੱਕ ਡਿਫਰੈਂਟ ਕਲਾਈਮੈਟਿਕ ਜ਼ੋਨ ਆ, ਇੱਧਰ ਮੁਕਤਸਰ ਅਬੋਹਰ ਵਾਲੀ ਸਾਈਡ ਡਿਫਰੈਂਟ ਕਲਾਈਮੈਟਿਕ ਜ਼ੋਨ ਆ, ਹੁਸ਼ਿਆਰਪੁਰ ਵਾਲੀ ਸਾਈਡ, ਅਨੰਦਪੁਰ ਸਾਈਡ ਵਾਲੀ ਸਾਈਡ ਡਿਫਰੈਂਟ ਆ। ਸੋ ਉਹਦੇ ਤੁਹਾਨੂੰ ਅਪ ਤੁਸੀਂ ਆਪਣੀ ਕਲਾਈਮੈਟਿਕ ਜ਼ੋਨ ਦੇ ਅਕੋਰਡਿੰਗ ਹੀ ਸਹੀ ਫਸਲ ਦੀ ਚੋਣ ਕਰ ਸਕਦੇ ਆ। ਐਂਡ ਥਰਡ, ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਜਿਹੜੀ ਫਸਲ ਅਸੀਂ ਚੂਜ਼ ਕਰ ਰਹੇ ਹਾਂ, ਉਹਦੇ ਉਹਦੀ ਫਰੂਟਿੰਗ ਏਜ ਕਿੰਨੀ ਆ। ਜਿਵੇਂ ਆਲੂ ਬੁਖਾਰਾ ਜਾਂ ਆੜੂ ਹੋ ਗਏ, ਇਹ ਵਾਲੀਆਂ ਫਸਲਾਂ ਦੋ ਤੋਂ ਤਿੰਨ ਸਾਲ ਬਾਅਦ ਫਲ 'ਤੇ ਆ ਜਾਂਦੀਆਂ, ਫਲ ਦੇਣਾ ਸਟਾਰਟ ਕਰ ਦਿੰਦੀਆਂ, ਜਦ ਕਿ ਜਿਹੜੀ ਨਾਖ ਵਰਗੀ ਫਸਲ ਆ, ਉਹ ਪੰਜ ਸਾਲ ਬਾਅਦ ਫਲ ਦੇਣਾ ਸਟਾਰਟ ਕਰਦੀ ਆ। ਜਿਹੜਾ ਆੜੂ ਆ, ਇਹ ਤੁਹਾਨੂੰ ਪੰਜ ਸਾਲ ਬਾਅਦ ਮੈਚੁਰ ਮੈਚੁਰਿਟੀ 'ਤੇ ਆ ਜਾਂਦਾ, ਮਤਲਬ ਕਿ ਤੁਹਾਨੂੰ ਪੂਰਾ ਫਰੂਟ ਦੇਣ ਲੱਗ ਜਾਂਦਾ। ਬਲਕਿ ਜਿਹੜੀ ਨਾਖ ਆ, ਉਹ ਪੰਜ ਸਾਲ ਬਾਅਦ ਸਟਾਰਟ ਹੁੰਦੀ ਆ ਤੇ ਉਹਨੂੰ ਮੈਚੁਰਿਟੀ ਆਉਂਦੇ ਅੱਠ ਤੋਂ ਨੌ ਸਾਲ ਲੱਗਦੇ ਆ। ਇਹ ਫੈਕਟਰ ਤੁਹਾਨੂੰ ਤਾਂ ਪਤਾ ਹੋਣੇ ਚਾਹੀਦੇ ਆ, ਪਤਾ ਹੋਣੇ ਜ਼ਰੂਰੀ ਆ, ਸੋ that ਤੁਸੀਂ ਆਪਣੀ ਫਾਈਨੈਂਸ਼ੀਅਲ ਪਲੈਨਿੰਗ ਉਹਦੇ ਅਕੋਰਡਿੰਗਲੀ ਕਰ ਸਕੋ। ਇਹਦੇ ਵਿੱਚ ਤੁਹਾਡੀ ਜਿਹੜੀ ਫਾਈਨੈਂਸ਼ੀਅਲ ਰਿਸਕ ਟੋਲਰੈਂਸ ਹੈ, ਉਹ ਵੀ ਬਹੁਤ ਬਹੁਤ ਵੱਡਾ ਰੋਲ ਪਲੇ ਕਰਦੀ। ਕਿਹੜੀਆਂ ਫਸਲਾਂ ਅਸੀਂ ਕਰਦੇ ਹਾਂ, ਇਹ ਇਸ ਚੀਜ਼ 'ਤੇ ਡਿਪੈਂਡ ਕਰਦਾ ਕਿ ਜੇ ਕਈ ਵਾਰੀ ਆਪਾਂ ਆਪਾਂ ਹਾਈ ਰਿਟਰਨ ਵਾਲੀ ਕ੍ਰੌਪ ਵੱਲ ਜਾਂਦੇ ਹਾਂ ਕਿ ਜਿਹਦੇ ਵਿੱਚ ਸਾਨੂੰ ਬੈਨੀਫਿਟ ਜਾਂ ਪ੍ਰੋਫਿਟ ਸਾਨੂੰ ਜ਼ਿਆਦਾ ਹੋਵੇ, ਬਟ ਉਹਨਾਂ ਦੇ ਵਿੱਚ ਤੁਸੀਂ ਇਸ ਗੱਲ ਦਾ ਖਿਆਲ ਰੱਖਣਾ ਕਿ ਰਿਸਕ ਵੀ ਉਨਾ ਜ਼ਿਆਦਾ ਹੁੰਦਾ। ਜੇ ਤੁਸੀਂ ਖਾਸ ਕਰਕੇ ਕੋਈ ਨਵੀਂ ਫਸਲ ਕਰਨਾ ਚਾਹੁੰਦੇ ਆ, ਜਿਵੇਂ ਅਵੋਕਾਡੋਜ਼ ਦੀ ਆਪਾਂ ਗੱਲ ਕਰਦੇ ਹਾਂ, ਬਲੂਬੇਰੀਜ਼ ਦੀ ਆਪਾਂ ਗੱਲ ਕਰਦੇ ਹਾਂ, ਨਾ, ਜਾਂ ਕੋਈ ਵੀ ਹੋਰ ਫਸਲ ਆ, ਉਹਨਾਂ ਦੇ ਵਿੱਚ ਇਨੀਸ਼ੀਅਲ ਇਨਵੈਸਟਮੈਂਟ ਬਹੁਤ ਹਾਈ ਹੁੰਦੀ ਹੈ। ਜੇ ਤੁਸੀਂ ਕਨਵੈਨਸ਼ਨਲ ਕ੍ਰੌਪਸ ਜਿਹੜੀਆਂ ਪੰਜਾਬ ਦੇ ਵਿੱਚ ਆਲਰੇਡੀ ਹੁੰਦੀਆਂ ਨੇ, ਤੁਸੀਂ ਆਲੂ ਬੁਖਾਰੇ ਦੀ ਖੇਤੀ ਕਰਦੇ ਹੋ, ਤੁਸੀਂ ਨਾਖ ਦੀ ਖੇਤੀ ਕਰਦੇ ਹੋ, ਤਾਂ ਤੁਸੀਂ ਇੱਕ ਏਕੜ ਦੇ ਵਿੱਚ ਤਕਰੀਬਨ ਇੱਕ ਲੱਖ ਰੁਪਏ ਦੀ ਇਨਵੈਸਟਮੈਂਟ ਨਾਲ ਸਟਾਰਟ ਕਰ ਸਕਦੇ ਆ, ਰਾਈਟ? ਜੇ ਤੁਸੀਂ ਉਹੀ ਕਿਸੇ ਹੋਰ ਐਗਜ਼ੋਟਿਕ ਕ੍ਰੌਪ ਦੀ ਕਰਨੀ ਆ, ਡਰੈਗਨ ਫਰੂਟ ਦੀ ਕਰਨੀ ਹੈ, ਤਾਂ ਤੁਹਾਡੀ ਇਨੀਸ਼ੀਅਲ ਇਨਵੈਸਟਮੈਂਟ ਇੱਕ ਏਕੜ ਦੇ ਉੱਪਰ ਚਾਰ ਪੰਜ ਲੱਖ ਤੋਂ ਲੈ ਕੇ ਪੰਦਰਾਂ ਵੀਹ ਲੱਖ ਤੱਕ ਵੀ ਹੋ ਸਕਦੀ ਹੈ, ਡਿਪੈਂਡ ਕਰਦਾ ਤੁਸੀਂ ਕਿਹੜੀ ਕ੍ਰੌਪ ਕਰ ਰਹੇ। ਸੋ ਇਹਦੇ ਵਿੱਚ ਤੁਹਾਡੀ ਫਾਈਨੈਂਸ਼ੀਅਲ ਰਿਸਕ ਟੋਲਰੈਂਸ ਵੀ ਬਹੁਤ ਆ, ਐਂਡ ਜਿਵੇਂ ਬਿਜ਼ਨਸ ਦੇ ਵਿੱਚ ਕਹਿੰਦੇ ਆ ਕਿ higher the risk, higher the reward. So ਤੁਸੀਂ ਜਿਹੜਾ ਇਹ ਜਿਹੜੀ ਕ੍ਰੌਪ ਚੂਜ਼ ਕਰਨੀ, ਇਹਦਾ ਡਿਸੀਜਨ ਆਪਣੀ ਫਾਈਨੈਂਸ਼ੀਅਲ ਸਮਰੱਥਾ ਦੇ ਅਕੋਰਡਿੰਗ ਲੈਣਾ ਆ। ਐਂਡ ਨੈਕਸਟ ਥਿੰਗ, ਜਿਹੜੀ ਜਿਹੜੀ ਕ੍ਰੌਪ ਚੂਜ਼ ਕਰਨ ਦੇ ਵਿੱਚ ਹੋਰ ਇੱਕ ਇੱਕ ਬਹੁਤ ਇੰਪੋਰਟੈਂਟ ਫੈਕਟਰ ਹੈਗਾ ਜਿਹਨੂੰ ਆਪਾਂ often we overlook, is that ਕਿ ਕਿਹੜੀ ਕ੍ਰੌਪ ਦੀ ਡਿਮਾਂਡ ਹੈ, ਰਾਈਟ? ਜਿਵੇਂ ਆਪਾਂ ਆਮ ਤੌਰ 'ਤੇ ਕਦੀ ਕਈ ਕਈ ਵਾਰੀ ਇਹ ਸੋਚਦੇ ਵੀ ਨਹੀਂ ਹੈ ਕਿ ਜਿਹੜੀ ਫਸਲ ਅਸੀਂ ਲਾ ਰਹੇ ਹਾਂ ਇਹਦੀ ਡਿਮਾਂਡ ਹੈ। ਇਹਦੀ ਇੱਕ ਬਹੁਤ ਵਧੀਆ ਐਗਜ਼ਾਮਪਲ ਹੈਗੀ ਹੈ ਯੂ ਐਸ ਦੇ ਵਿੱਚ। ਮੈਂ ਦੇਖਿਆ ਕਿ ਜਿਵੇਂ ਇੱਥੇ ਨਾਖਾਂ ਨਾਖਾਂ ਦੀ ਬਾਗਬਾਨੀ ਕੁਛ ਸਮਾਂ ਸ ਪਹਿਲਾਂ ਤੱਕ ਸਹੀ ਚੱਲ ਰਹੀ ਸੀ, ਪਰ ਹੁਣ ਹੁਣ ਰੀਸੈਂਟਲੀ ਕੀ ਹੋਇਆ ਕਿ ਨਾਖਾਂ ਦੀ ਪ੍ਰੋਡਕਸ਼ਨ ਤਾਂ ਠੀਕ ਹੈ, ਨਾਖਾਂ ਦੀ ਨਾਖਾਂ ਦਾ ਫਰੂਟਿੰਗ ਤਾਂ ਠੀਕ ਆ ਰਹੀ ਹੈ, ਬਟ ਨਾਖਾਂ ਦੀ ਡਿਮਾਂਡ ਬਹੁਤ ਘੱਟ ਗਈ। ਇਹ ਕਿਉਂ ਨਾਖਾਂ ਦੀ ਡਿਮਾਂਡ ਘੱਟ ਗਈ? ਕਿਉਂਕਿ ਜਿਹੜੀ ਨੈਕਸਟ ਜਨਰੇਸ਼ਨ ਹੈ, ਜੈਨ ਜ਼ੀ, ਉਹ ਨਾਖਾਂ ਖਾਣੀਆਂ ਲਾਈਕ ਨਹੀਂ ਕਰ। ਸੋ ਜੇ ਉਹਨਾਂ ਦੀ ਉਹ ਨਾਖਾਂ ਖਾਣੀਆਂ ਲਾਈਕ ਨਹੀਂ ਕਰ ਰਹੇ, ਤਾਂ ਜਿਹੜੇ ਬਾਗ ਆ ਉਹਨਾਂ ਦੀ ਪ੍ਰੋਡਕਸ਼ਨ ਤਾਂ ਉਸੇ ਸਕੇਲ 'ਤੇ ਚੱਲੀ ਜਾ ਰਹੀ ਹੈ। ਸੋ ਜੇ ਤੁਸੀਂ ਅੱਜ ਇੰਡੀਆ ਦੇ ਵਿੱਚ ਕੋਈ ਫਰੂਟ ਲਾ ਰਹੇ ਆ, ਤਾਂ ਤੁਸੀਂ ਇਹ ਦੇਖੋ ਕਿ ਜਿਹੜਾ ਮੇਰਾ ਬਾਗ ਆ ਉਹ ਪੰਦਰਾਂ ਤੋਂ ਵੀਹ ਸਾਲ ਚੱਲਣਾ ਹੈ। ਸੋ ਆ ਜਿਹੜੀ ਅਗਲੀ ਪੀੜ੍ਹੀ ਆ ਰਹੀ ਆ, ਉਹਨਾਂ ਦਾ ਕਿਹੜੇ ਫਰੂਟਸ ਵੱਲ ਟਰੈਂਡ ਆ, ਉਹ ਕਿਵੇਂ ਕਿਹੜੀਆਂ ਚੀਜ਼ਾਂ ਉਹ ਖਾਣੀਆਂ ਪਸੰਦ ਕਰਦੇ, ਕਿਹੜੀ ਚੀਜ਼ ਦੀ ਡਿਮਾਂਡ ਵੱਧ ਰਹੀ ਹੈ, ਕਿਹੜੀ ਚੀਜ਼ ਦੀ ਡਿਮਾਂਡ ਘੱਟ ਰਹੀ ਹੈ। ਸੋ ਇਹ ਵੀ ਇੱਕ ਬਹੁਤ ਇੰਪੋਰਟੈਂਟ ਫੈਕਟਰ ਹੋਣਾ ਚਾਹੀਦਾ ਤੁਹਾਡੇ ਤੁਹਾਡੇ ਕ੍ਰੌਪ ਚੂਜ਼ ਕਰਨ ਦੇ ਵਿੱਚ। ਐਂਡ ਥਰਡ ਫੈਕਟਰ ਜਿਹੜਾ ਤੁਸੀਂ ਧਿਆਨ ਰੱਖਣਾ ਆ ਕਿ ਜਿਵੇਂ ਬਹੁਤ ਸਾਰੇ ਐਨ ਆਰ I ਵੀਰ ਕਾਲ ਕਰਦੇ ਆ ਕਿ ਅਸੀਂ ਬਾਹਰ ਯੂ ਐਸ ਰਹਿੰਦੇ ਹਾਂ ਜਾਂ ਕੈਨੇਡਾ ਰਹਿੰਦੇ ਹਾਂ, ਅਸੀਂ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਅਸੀਂ ਬਾਗਬਾਨੀ ਕਰੀਏ। ਬਹੁਤ ਵਧੀਆ ਵਧੀਆ ਗੱਲ ਆ, ਤੁਸੀਂ ਪੰਜਾਬ ਦੇ ਬਾਰੇ ਸੋਚਦੇ ਹੋ, ਤੁਸੀਂ ਉੱਥੇ ਕੁਛ ਚੰਗਾ ਕਰਨਾ ਚਾਹੁੰਦੇ ਹੋ, ਬਟ ਜਿਹੜੀ ਇੰਪੋਰਟੈਂਟ ਗੱਲ ਆਪਾਂ ਭੁੱਲਣੀ ਨਹੀਂ ਹੈਗੀ ਕਿ ਖੇਤੀਬਾੜੀ ਦੇ ਵਿੱਚ ਜਾਂ ਖਾਸ ਕਰਕੇ ਬਾਗਬਾਨੀ ਦੇ ਵਿੱਚ ਪਹਿਲੇ ਦੋ ਤੋਂ ਤਿੰਨ ਸਾਲ ਬਹੁਤ ਕ੍ਰਿਟੀਕਲ ਹੁੰਦਾ ਮੈਨੇਜਮੈਂਟ ਦੇ ਪਰਸਪੈਕਟਿਵ ਤੋਂ। ਆਪਾਂ ਬੂਟਿਆਂ ਨੂੰ ਪ੍ਰੋਪਰਲੀ ਇਸਟੈਬਲਿਸ਼ ਕਰਾਉਣਾ ਹੁੰਦਾ, ਰਾਈਟ? ਸੋ ਇਸ ਕਰਕੇ ਤੁਹਾਡੇ ਤੁਸੀਂ ਇਸ ਗੱਲ ਨੂੰ ਜ਼ਰੂਰ ਸੋਚਣਾ ਹੈ ਕਿ ਜੇ ਮੈਂ ਬਾਹਰ ਰਹਿੰਦਾ ਹਾਂ, ਮੈਂ ਇੱਥੋਂ ਇਨਵੈਸਟਮੈਂਟ ਕਰ ਰਿਹਾ, ਤਾਂ ਉੱਥੇ ਮੈਨੇਜ ਕੌਣ ਕਰੂਗਾ? ਉੱਥੇ ਤੁਹਾਨੂੰ ਐਟਲੀਸਟ ਇੱਕ ਬੰਦਾ ਜਿਹੜਾ ਸੀਰੀਅਸਲੀ ਇਨਵੋਲਵਡ ਹੋਵੇ ਕੰਮ ਦੇ ਵਿੱਚ, ਉਹ ਚਾਹੀਦਾ। ਤੁਸੀਂ ਤੁਸੀਂ ਲੇਬਰਰਸ ਓਬਵੀਅਸਲੀ ਹਾਇਰ ਕਰ ਸਕਦੇ ਆ, ਬਟ ਜਿਹੜੇ ਜਿਹੜਾ ਕੋਈ ਸਕਿਲਡ ਲੇਬਰਰ ਨਹੀਂ ਹੈਗਾ, ਜਿਨ੍ਹਾਂ ਨੂੰ ਉਹਦੀ ਟੈਕਨੀਕਲ ਨੌਲੇਜ ਓਨੀ ਨਹੀਂ ਹੈਗੀ, ਕਈ ਵਾਰੀ ਉਹ ਤੁਹਾਡੇ ਹੋ ਸਕਦਾ ਕਿ ਤੁਹਾਡੇ ਉਹ ਓਨਾ ਧਿਆਨ ਨਾ ਰੱਖਣ ਜਿੰਨਾ ਤੁਸੀਂ ਖੁਦ ਰੱਖਣਾ ਸੀ। ਸੋ ਇਹ ਜ਼ਰੂਰ ਸੋਚੋ ਕਿ ਆਪ ਮੇਰੀ ਫੈਮਿਲੀ ਦੇ ਵਿੱਚੋਂ ਜਾਂ ਮੇਰੇ ਫਰੈਂਡ ਸਰਕਲ ਦੇ ਵਿੱਚੋਂ ਕੌਣ, ਜੇ ਤੁਸੀਂ ਖੁਦ ਬਾਹਰ ਰਹਿੰਦੇ ਆ, ਜਾਂ ਤਾਂ ਤੁਸੀਂ ਖੁਦ ਕਰੋ, ਜੇ ਤੁਸੀਂ ਖੁਦ ਬਾਹਰ ਰਹਿੰਦੇ ਤਾਂ ਫਿਰ ਉਹਨੂੰ ਤੁਹਾਡੇ ਕੋਲ ਇੱਕ ਐਟਲੀਸਟ ਇੱਕ ਬੰਦਾ ਇਹੋ ਜਿਹਾ ਹੋਣਾ ਚਾਹੀਦਾ ਜਿਹੜਾ ਜਿਹੜਾ ਤੁਹਾਡੇ ਬਾਗ ਦੀ ਪਹਿਲੇ ਤਿੰਨ ਸਾਲ ਬਹੁਤ ਕ੍ਰਿਟੀਕਲੀ ਕੇਅਰ ਕਰੇ, ਸੋ that ਕਿ ਤੁਹਾਡੀ ਪ੍ਰੋਪਰ ਐਸਟੈਬਲਿਸ਼ਮੈਂਟ ਹੋ ਸਕੇ, ਤਾਂ ਜੋ ਤੁਸੀਂ ਸਕਸੈਸਫੁਲ ਹੋ ਹੋ ਸਕੋ। ਆਉਣ ਵਾਲੀ ਵੀਡੀਓਜ਼ ਦੇ ਵਿੱਚ ਅਸੀਂ ਤੁਹਾਨੂੰ ਹੋਰ ਵੀ ਬਹੁਤ ਵਧੀਆ ਜਾਣਕਾਰੀ ਦੇਵਾਂਗੇ। ਜੋ ਵੀ ਤੁਹਾਡੇ ਕੁਐਸਚਨਸ ਹੋਣਗੇ, ਉਹਦੇ ਰਿਲੇਟਡ ਵੀਡੀਓਜ਼ ਬਣਾਵਾਂਗੇ। ਅਸੀਂ ਕ੍ਰੌਪ ਬਾਈ ਕ੍ਰੌਪ ਵੀ ਵੀਡੀਓਜ਼ ਬਣਾਵਾਂਗੇ ਕਿ ਇੱਕ ਕ੍ਰੌਪ ਨੂੰ ਲੈ ਕੇ ਉਹਦੇ ਬਾਰੇ, ਉਹਦੇ ਵਿੱਚ ਉਹਦੇ ਇਨਵੈਸਟਮੈਂਟ ਕਿੰਨੀ ਆ, ਪ੍ਰੋਫਿਟਸ ਕਿੰਨੇ ਆ, ਕੀ ਚੈਲੰਜਸ ਆ ਸਕਦੇ ਆ, ਉਹਨੂੰ ਸਾਰਿਆਂ ਨੂੰ ਵੀ ਡਿਸਕਸ ਕਰਾਂਗੇ। ਸੋ ਤੁਸੀਂ ਸਬਸਕ੍ਰਾਈਬ ਕਰ ਲਓ ਸਾਡਾ ਚੈਨਲ ਤਾਂ ਜੇ ਤੁਸੀਂ ਇਹ ਸਾਰੀ ਜਾਣਕਾਰੀ ਲੈਣਾ ਚਾਹੁੰਦੇ ਹੋ, ਐਂਡ ਕਮੈਂਟਸ ਦੇ ਵਿੱਚ ਸਾਨੂੰ ਆਪਣੇ ਕੁਐਸਚਨਸ ਦੱਸੋ ਜੇ ਤੁਸੀਂ ਚਾਹੁੰਦੇ ਹੋ ਕਿ ਕਿਹੜੇ ਕਿਸੇ ਪਾਰਟਿਕੂਲਰ ਟੌਪਿਕ ਤੇ ਤੁਸੀਂ ਸਾਡੇ ਕੋਲੋਂ ਜਾਣਕਾਰੀ ਚਾਹੁੰਦੇ ਹੋ। Thank you.